ਤੇ ਆਹ ਤੁਸੀਂ ਦੇਖੋ, ਪੱਖੇ ਕਿੰਨੇ ਸੋਹਣੇ ਲੱਗਦੇ ਨੇ, ਹਵਾ ਦੇ ਨਾਲ ਇਹ ਘੁੰਮ ਰਹੇ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਜਰਗ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰਾ ਜਰਗ ਦਾ ਮੇਲਾ ਇਹ ਦਿਖਾਵਾਂਗੇ। ਜਰਗ ਦਾ ਅੱਜ ਛੋਟਾ ਮੇਲਾ, 18 ਮਾਰਚ ਜਿਹੜੀ ਅੱਜ ਉਹ ਤਰੀਕ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਆਪਾਂ ਜਰਗ ਦਾ ਮੇਲਾ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਭਾਰੀ ਇਹ ਮੇਲੇ ਦੇ ਵਿੱਚ ਜਿਹੜਾ ਉਹ ਇਕੱਠ ਹੁੰਦਾ, ਬਹੁਤ ਦੂਰੋਂ ਦੂਰੋਂ ਆ ਕੇ ਸੰਗਤਾਂ ਇਹ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ। ਚੱਲਦੇ ਹਾਂ ਆਪਾਂ, ਸਾਰਾ ਜਰਗ ਦਾ ਮੇਲਾ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਜਿਹੜਾ ਉਹ ਦਿਖਾਉਂਦੇ ਆ। ਬਾਕੀ ਜਿਵੇਂ ਤੁਸੀਂ ਦੇਖ ਸਕਦੇ ਹੋ, ਆਲੇ ਦੁਆਲੇ ਇੱਥੇ ਦੁਕਾਨਾਂ ਜਿਹੜੀਆਂ ਉਹ ਸਾਰੀਆਂ ਲੱਗ ਗਈਆਂ। ਤੇ ਅੱਜ ਪਹਿਲਾ ਜਰਗ ਦਾ ਜਿਹੜਾ ਉਹ ਮੇਲਾ 18 ਮਾਰਚ ਦਾ। ਤੇ ਆਪਾਂ ਪਹਿਲਾਂ ਇੱਕ ਵੀਡੀਓ ਜਿਹੜੀ ਉਹ ਪਾਈ ਸੀ, ਪਿਛਲੀ ਵੀਡੀਓ ਦੇ ਵਿੱਚ ਸਾਰੀਆਂ ਤਰੀਕਾਂ ਜਿਹੜੀਆਂ ਉਹ ਮੇਲਿਆਂ ਦੀਆਂ ਦੱਸੀਆਂ ਸੀ ਵੀ ਕਿਹੜੀ ਕਿਹੜੀ ਤਰੀਕ ਨੂੰ ਇਹ ਸਾਲ ਜਿਹੜੇ ਉਹ ਮੇਲੇ ਲੱਗਣੇ ਨੇ। ਬਾਕੀ ਇਹ ਵੀਡੀਓ ਦੇ ਵਿੱਚ ਵੀ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਇੱਥੇ ਦੁਕਾਨਾਂ ਤੁਸੀਂ ਨਾਲ ਨਾਲ ਜਿਹੜੀਆਂ ਉਹ ਦੇਖ ਸਕਦੇ ਹੋ, ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਇਸੇ ਤਰ੍ਹਾਂ ਇੱਥੇ ਸੜਕ ਦੇ ਨਾਲ ਨਾਲ ਦੋਨੋਂ ਸਾਈਡ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇਗੀਆਂ, ਬੱਚਿਆਂ ਦੇ ਖਿਡੌਣੇ ਵਾਲੀਆਂ, ਜਵੈਲਰੀ ਵਾਲੀਆਂ ਤੇ ਹੋਰ ਇੱਥੇ ਪ੍ਰਸ਼ਾਦ ਵਾਲੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਜਿਵੇਂ ਸੰਗਤਾਂ ਆਉਂਦੀਆਂ ਨੇ, ਇੱਥੋਂ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ। ਤੇ ਇੱਧਰ ਨਾਲ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਸਾਰੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਹਨਾ, ਗੋਲ ਗੱਪੇ ਵਗੈਰਾ ਹੋ ਗਏ ਜਾਂ ਬਰਗਰ ਹੋ ਗਏ। ਤੇ ਜਿਹੜਾ ਇਹ ਜਰਗ ਦਾ ਮੇਲਾ ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਆ। ਤੇ ਛੋਟੇ ਹੁੰਦੇ ਤੋਂ ਹੀ ਆਪਾਂ ਕਿਤਾਬਾਂ ਦੇ ਵਿੱਚ ਜਿਹੜਾ ਉਹ ਪੜ੍ਹਦੇ ਆਏ ਆ ਜਰਗ ਦੇ ਮੇਲੇ ਬਾਰੇ, ਬਹੁਤ ਮਸ਼ਹੂਰ ਮੇਲਾ ਪੰਜਾਬ ਦਾ। ਇੱਥੇ ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਹਨਾ ਬੱਚਿਆਂ ਵਾਸਤੇ, ਜਿਵੇਂ ਪਿੱਛੇ ਵੀ ਆਪਾਂ ਤੁਹਾਨੂੰ ਖਿਡੌਣੇ ਜਿਹੜੇ ਉਹ ਦਿਖਾਏ ਨੇ ਛੋਟੇ ਬੱਚਿਆਂ ਵਾਸਤੇ, ਆ ਪੱਖੇ ਨੇ ਜਿਹੜੇ ਗੋਲ ਗੋਲ ਘੁੰਮਦੇ ਨੇ। ਤੇ ਐਵੇਂ ਦੀਆਂ ਚੀਜ਼ਾਂ ਮੇਲੇ ਦੇ ਵਿੱਚ ਜਿਹੜੀਆਂ ਉਹ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਨੇਗੀਆਂ। ਬਾਕੀ ਇੱਧਰ ਕੁਝ ਹੋਰ ਸਜਾਵਟੀ ਜਿਹੜਾ ਉਹ ਸਮਾਨ ਘਰਾਂ ਵਾਸਤੇ ਨਾ, ਐਵੇਂ ਦੀਆਂ ਚੀਜ਼ਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ ਦੁਕਾਨਾਂ ਦੇ ਉੱਪਰ। ਬਹੁਤ ਸੋਹਣੇ ਸੋਹਣੇ ਜਿਹੜੇ ਉਹ ਫੁੱਲ ਨੇ। ਤੇ ਇਸ ਤਰ੍ਹਾਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਜਰਗ ਦੇ ਮੇਲੇ ਦੇ ਵਿੱਚ। ਤੇ ਚੱਲਦੇ ਹਾਂ ਆਪਾਂ, ਆਹ ਰਸਤਾ ਜਿਹੜਾ ਉਹ ਮੰਦਿਰ ਨੂੰ ਜਾਂਦਾ। ਤੇ ਅੱਜ ਤਰੀਕ ਹੈਗੀ 18 ਮਾਰਚ, ਤੇ 18 ਮਾਰਚ ਦਾ ਇਹ ਜਰਗ ਦਾ ਪਹਿਲਾ ਮੇਲਾ, ਮੰਗਲਵਾਰ ਦੇ ਦਿਨ ਇਹ ਮੇਲਾ ਹੁੰਦਾ ਹੁੰਦਾ। ਤੇ ਦੂਸਰਾ ਮੇਲਾ ਜਿਹੜਾ ਉਹ 25 ਮਾਰਚ ਦਾ, ਤੇ 25 ਮਾਰਚ ਨੂੰ ਦੂਸਰਾ ਮੇਲਾ ਲੱਗੂ। ਬਾਕੀ ਇੱਧਰ ਬੱਚਿਆਂ ਦੇ ਖਿਡੌਣੇ ਵਾਲੀਆਂ ਦੁਕਾਨਾਂ ਹਨ, ਤੇ ਆਹ ਫੇਸ ਤੇ ਮਾਸਕ ਹੋ ਗਏ ਜਿਹੜੇ ਲਾਉਣ ਵਾਲੀਆਂ, ਐਵੇਂ ਦੀਆਂ ਸਾਰੀਆਂ ਦੁਕਾਨਾਂ ਇੱਥੇ ਨਾਲ ਨਾਲ ਲੱਗੀਆਂ ਹੋਈਆਂ ਨੇ। ਤੇ ਇੱਧਰ ਸਾਰੀਆਂ ਸੰਗਤਾਂ ਦਰਸ਼ਨਾਂ ਵਾਸਤੇ ਜਾ ਰਹੀਆਂ ਨੇ ਹਨਾ, ਕੁਝ ਕੁ ਸੰਗਤਾਂ ਦਰਸ਼ਨ ਕਰਕੇ ਜਿਹੜੀਆਂ ਵਾਪਸ ਆ ਰਹੀਆਂ ਨੇ। ਤੇ ਇੱਧਰ ਬਾਕੀ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਮੇਲੇ ਦੇ ਵਿੱਚ ਤੁਹਾਨੂੰ ਮਿਲਣਗੀਆਂ। ਬਾਕੀ ਇਤਰ ਵਗੈਰਾ ਹੋ ਗਏ ਹਨਾ, ਐਵੇਂ ਦੀਆਂ ਚੀਜ਼ਾਂ ਦੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਨਾਲੇ ਨਾਲ ਖਾਣ ਪੀਣ ਵਾਲੀਆਂ ਸਾਰੀਆਂ ਦੁਕਾਨਾਂ, ਗੋਲ ਗੱਪੇ, ਬਰਗਰ, ਐਵੇਂ ਦੀਆਂ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ। ਤੇ ਇੱਥੇ ਆਹ ਟੈਟੂ ਵਾਲੀ ਦੁਕਾਨ ਹੋ ਗਈ ਜਿਵੇਂ ਹਨਾ, ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਜਿਹੜੀਆਂ ਉਹ ਦੇਖਣ ਨੂੰ ਮਿਲਣਗੀਆਂ।
ਤੇ ਇਹ ਜਿਹੜਾ ਪਹਿਲਾ ਮੇਲਾ ਹੁੰਦਾ, ਇਹਨੂੰ ਛੋਟਾ ਮੇਲਾ ਜਿਹੜਾ ਉਹ ਕਿਹਾ ਜਾਂਦਾ। ਜਿਹੜਾ 25 ਮਾਰਚ ਵਾਲਾ ਮੇਲਾ, ਉਹ ਜਿਹੜਾ ਉਹ ਵੱਡਾ ਮੇਲਾ, ਉਹਨੂੰ ਵੱਡੇ ਮੇਲੇ ਦੇ ਨਾਮ ਨਾਲ ਜਾਣਿਆ ਜਾਂਦਾ। ਉਹਦੇ 'ਚ ਇਹ ਤੋਂ ਵੀ ਭਾਰੀ ਜਿਹੜਾ ਉਹ ਇਕੱਠ ਹੋਊ। ਬਾਕੀ ਇੱਧਰ ਗੰਨੇ ਦੇ ਰਸ ਵਾਲੀਆਂ ਦੁਕਾਨਾਂ ਹਨਾ, ਜੂਸ ਵਾਲੀਆਂ ਸਾਰੀਆਂ ਦੁਕਾਨਾਂ ਇੱਥੇ ਜਿਹੜੀਆਂ ਉਹ ਹੈਗੀਆਂ ਨੇਗੀਆਂ, ਖਾਣ ਪੀਣ ਵਾਲੀਆਂ। ਬਾਕੀ ਹੋਰ ਜਵੈਲਰੀ ਹੋ ਗਈ ਜਾਂ ਬੱਚਿਆਂ ਦੇ ਖਿਡੌਣੇ ਹੋ ਗਏ, ਸਾਰੀਆਂ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਤੇ ਆ ਬੈਗ ਵਗੈਰਾ ਹੋ ਗਏ ਹਨਾ, ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਮੇਲੇ ਦੇ ਵਿੱਚ ਲੱਗੀਆਂ ਹੋਈਆਂ ਨੇਗੀਆਂ। ਤੇ 20-20 ਰੁਪਏ ਸੇਲ ਹਨਾ, ਇਸ ਤਰ੍ਹਾਂ ਦਾ ਸਾਰਾ ਸਮਾਨ, ਏਅਰਿੰਗਸ ਵਗੈਰਾ, ਜਵੈਲਰੀ ਵਾਲੀਆਂ ਸਾਰੀਆਂ ਦੁਕਾਨਾਂ। ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਜਰਗ ਦੇ ਪਹਿਲੇ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗ ਗਈਆਂ। ਤੇ ਇਹ ਮੇਲਾ ਵੀ ਜਿਹੜਾ ਉਹ ਪੂਰਾ ਭਰੂਗਾ, ਪੂਰਾ ਇਹ ਮੇਲੇ ਦੇ ਵਿੱਚ ਵੀ ਭਾਰੀ ਜਿਹੜਾ ਉਹ ਇਕੱਠ ਹੋਊ ਸੰਗਤਾਂ ਦਾ। ਦੁਕਾਨਾਂ ਤੁਸੀਂ ਦੇਖ ਰਹੇ ਹੋ ਸਾਰੀਆਂ, ਸਾਰਾ ਸਮਾਨ, ਛੱਲੇ ਵਗੈਰਾ ਹਨਾ, ਜਿਹੜਾ ਆਪਾਂ ਮੇਲਿਆਂ ਦੇ ਵਿੱਚ ਦੁਕਾਨਾਂ ਹੁੰਦੀਆਂ ਨੇ, ਆ ਛੋਟੇ ਬੱਚਿਆਂ ਵਾਸਤੇ ਛੱਲੇ, ਤੇ ਨਾਲ ਇੱਧਰ ਟੈਡੀ ਬੀਅਰ ਹੋ ਗਿਆ ਨਾ, ਐਵੇਂ ਦੀਆਂ ਚੀਜ਼ਾਂ ਵਾਲੀਆਂ ਦੁਕਾਨਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਬਹੁਤ ਸਾਰੇ ਟੈਡੀ ਬੀਅਰ ਨੇ ਇਹਨਾਂ ਦੀ ਦੁਕਾਨ ਦੇ ਉੱਪਰ। ਤੇ ਇੱਧਰ ਹੋਰ ਨਾਲ ਖਿਡੌਣੇ ਵਾਲੀਆਂ ਦੁਕਾਨਾਂ ਸਾਰੀਆਂ। ਤੇ ਜਿਵੇਂ ਆਪਾਂ ਹੁਣ ਮੰਦਿਰ ਦੇ ਨੇੜੇ ਪਹੁੰਚ ਗਏ, ਇੱਥੇ ਆਪਾਂ ਨੂੰ ਰਸ਼ ਜਿਹੜਾ ਉਹ ਦਿਖਣ ਲੱਗ ਗਿਆ। ਪਹਿਲਾਂ ਆਪਾਂ ਵੀਡੀਓ ਜਿਹੜੀ ਦੂਰੋਂ ਉਹ ਸ਼ੁਰੂ ਕੀਤੀ ਸੀਗੀ, ਕਿਉਂਕਿ ਗੱਡੀਆਂ ਮੋਟਰਸਾਈਕਲ ਸਾਰੇ ਪਿੱਛੇ ਖੜਾ ਕੇ ਆਉਣੇ ਪੈਂਦੇ ਨੇ। ਤੇ ਇੱਧਰ ਵੀ ਬਾਕੀ ਸਾਰੀ ਆਹ ਦੁਕਾਨਾਂ ਲੱਗੀਆਂ ਹੋਈਆਂ ਨੇ ਜਵੈਲਰੀ ਵਾਲੀਆਂ ਸਾਰੀਆਂ, ਏਅਰਿੰਗਸ ਵਗੈਰਾ ਹੋ ਗਏ ਹਨਾ ਸਾਰੇ। ਤੇ ਇਸ ਤਰ੍ਹਾਂ ਦੀਆਂ ਦੁਕਾਨਾਂ ਬਹੁਤ ਸਾਰੀਆਂ ਮੇਲੇ ਦੇ ਵਿੱਚ ਲੱਗਦੀਆਂ ਨੇ। ਆ ਬੈਗ ਹੋ ਗਏ, ਪਰਸ ਹੋ ਗਏ। ਪੰਜਾਬ ਦੇ ਵੱਡੇ ਮੇਲਿਆਂ ਦੇ ਵਿੱਚੋਂ ਇੱਕ ਹੈ ਜਰਗ ਦਾ ਮੇਲਾ। ਕਿਤਾਬਾਂ ਦੇ ਵਿੱਚ ਆਪਾਂ ਪੜ੍ਹਦੇ ਰਹੇ ਹਾਂ ਜਰਗ ਦੇ ਮੇਲੇ ਬਾਰੇ, ਬਹੁਤ ਮਸ਼ਹੂਰ ਮੇਲਾ ਹੈ। ਜਿਵੇਂ ਛਪਾਰ ਦਾ ਮੇਲਾ, ਉਸੇ ਤਰ੍ਹਾਂ ਜਰਗ ਦਾ ਮੇਲਾ ਵੀ ਬਹੁਤ ਮਸ਼ਹੂਰ ਮੇਲਾ। ਤੇ ਨਾਲ ਨਾਲ ਸਾਰੀਆਂ ਖਾਣ ਪੀਣ ਵਾਲੀਆਂ ਦੁਕਾਨਾਂ, ਟਿੱਕੀਆਂ ਵਗੈਰਾ ਹੋ ਗਈਆਂ, ਹੋਰ ਕੁਛ ਜਵੈਲਰੀ ਵਾਲਾ ਸਾਰਾ ਸਮਾਨ ਹੈ ਨਾ ਦੁਕਾਨਾਂ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਵੱਡੇ ਵੱਡੇ ਝੂਲੇ ਵੀ ਇਹ ਮੇਲੇ ਦੇ ਵਿੱਚ ਲੱਗਦੇ ਹੁੰਦੇ ਨੇ, ਉਹ ਵੀ ਆਪਾਂ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਉਹ ਦਿਖਾਵਾਂਗੇ। ਤੇ ਇਧਰੋਂ ਸਾਰਾ ਬੈਗ ਵਗੈਰਾ ਹੋ ਗਿਆ ਨਾ, ਐਵੇਂ ਦੀਆਂ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਲਓ ਜੀ, ਬੈਗ ਦੇਖ ਸਕਦੇ ਹੋ ਨਾ, ਬਹੁਤ ਸਾਰੇ ਬੈਗ ਤੇ ਕੁਛ ਆਹ ਜਵੈਲਰੀ ਵਗੈਰਾ ਹੋ ਗਈ, ਏਅਰਿੰਗਸ ਵਗੈਰਾ, ਕੁੜੀਆਂ ਵਾਸਤੇ ਸਾਰਾ ਸਮਾਨ, ਕੜੇ ਹੋ ਗਏ ਹਨਾ, ਐਵੇਂ ਦੀਆਂ ਦੁਕਾਨਾਂ ਸਾਰੀਆਂ ਇੱਥੇ ਲੱਗੀਆਂ ਹੋਈਆਂ ਨੇਗੀਆਂ। 20-20 ਰੁਪਏ ਸੇਲ ਦੇ ਇਹਨਾਂ ਨੇ ਬੋਰਡ ਜਿਹੜੇ ਹੁਣ ਦੁਕਾਨਾਂ ਦੇ ਉੱਪਰ ਲਾਏ ਹੋਏ ਨੇ। ਲਓ ਜੀ, ਆ ਵੀ ਸਾਰਾ ਸਮਾਨ ਆ ਗਿਆ ਹਨਾ, ਹੱਥਾਂ ਦੇ ਵਿੱਚ ਪਾਉਣ ਨੂੰ ਚੂੜੀਆਂ ਵਗੈਰਾ। ਜਿਵੇਂ ਆਹ ਸਾਈਡ ਆਪਾਂ ਤੁਹਾਨੂੰ ਦੁਕਾਨਾਂ ਜਿਹੜੀਆਂ ਉਹ ਦਿਖਾਈਆਂ ਨੇ, ਉਸੇ ਤਰ੍ਹਾਂ ਇੱਧਰ ਵੀ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇੱਥੇ ਵੀ ਬਹੁਤ ਸਾਰਾ ਸਮਾਨ ਹੈ ਦੁਕਾਨਾਂ ਦੇ ਉੱਪਰ। ਇੱਧਰ ਜਵੈਲਰੀ ਵਗੈਰਾ, ਘੜੀਆਂ ਹੋ ਗਈਆਂ ਜਿਵੇਂ ਹਨਾ, ਏਅਰਿੰਗਸ ਹੋ ਗਏ, ਐਵੇਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਨੇ। ਤੇ ਬਹੁਤ ਵੱਡੀਆਂ ਵੱਡੀਆਂ ਦੁਕਾਨਾਂ ਜਿਹੜੀਆਂ ਉਹ ਲੱਗਦੀਆਂ ਨੇ ਜਰਗ ਦੇ ਮੇਲੇ ਦੇ ਵਿੱਚ।
ਤੇ ਸਵੇਰੀ ਇਕੱਠ ਜਿਹੜਾ ਰਸ਼ ਉਹ ਹੋਣਾ ਸ਼ੁਰੂ ਹੋ ਗਿਆ ਦੁਕਾਨਾਂ ਦੇ ਉੱਪਰ, ਤੁਸੀਂ ਦੇਖ ਸਕਦੇ ਹੋ ਹਨਾ। ਪਹਿਲਾਂ ਸੰਗਤਾਂ ਮੰਦਿਰ ਦੇ ਵਿੱਚ ਮੱਥਾ ਟੇਕਦੀਆਂ ਨੇ, ਫਿਰ ਉਸ ਤੋਂ ਬਾਅਦ ਫਿਰ ਸਾਰੇ ਦੁਕਾਨਾਂ ਦੇ ਉੱਪਰ ਆਉਂਦੇ ਨੇ ਖਰੀਦਦਾਰੀ ਕਰਨ। ਤੇ ਇੱਧਰ ਵੀ ਬਹੁਤ ਸਾਰੀਆਂ ਖਿਡੌਣੇ ਵਾਲੀਆਂ ਦੁਕਾਨਾਂ ਦੇਖ ਸਕਦੇ ਹੋ, ਸਾਰੇ ਆਹ ਬੱਚਿਆਂ ਦੇ ਖਿਡੌਣੇ ਨੇਗੇ। ਐਵੇਂ ਵੱਡੀਆਂ ਵੱਡੀਆਂ ਦੁਕਾਨਾਂ ਲੱਗਦੀਆਂ ਨੇ ਜਰਗ ਦੇ ਮੇਲੇ ਦੇ ਵਿੱਚ। ਤੇ ਹੁਣ ਆਪਾਂ ਚੱਲਦੇ ਹਾਂ ਇੱਥੋਂ ਮੰਦਿਰ ਵੱਲ ਨੂੰ ਹਨਾ, ਮੰਦਿਰ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਂਦੇ ਆ। ਇੱਥੇ ਨਾਲ ਹੀ ਜਦੋਂ ਮੰਦਿਰ ਨੂੰ ਜਿਹੜਾ ਰਸਤਾ ਜਾਂਦਾ, ਇੱਥੇ ਸਾਰੀਆਂ ਪ੍ਰਸ਼ਾਦ ਵਾਲੀਆਂ ਦੁਕਾਨਾਂ ਹੋ ਗਈਆਂ। ਅੰਦਰ ਮੱਥਾ ਟੇਕਣ ਵਾਸਤੇ ਸੰਗਤਾਂ ਇੱਥੋਂ ਪ੍ਰਸ਼ਾਦ ਜਿਹੜਾ ਉਹ ਲੈ ਕੇ ਜਾਂਦੀਆਂ ਨੇ, ਜਿਵੇਂ ਚੁੰਨੀਆਂ ਵਗੈਰਾ ਹੋ ਗਈਆਂ ਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ। ਤੇ ਜਿਵੇਂ ਪਿੱਛੇ ਆਪਾਂ ਸਾਰੀਆਂ ਤੁਹਾਨੂੰ ਖਰੀਦਦਾਰੀ ਵਾਲੀਆਂ ਦੁਕਾਨਾਂ ਦਿਖਾਈਆਂ ਨੇ, ਉਸੇ ਤਰ੍ਹਾਂ ਇਹ ਸਾਈਡ ਵੀ ਮੰਦਿਰ ਦੇ ਕੋਲੇ ਵੀ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਇੱਥੇ ਵੀ ਬੱਚਿਆਂ ਦੇ ਖਿਡੌਣੇ ਹੋ ਗਏ ਜਿਵੇਂ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ, ਟੈਡੀ ਬੀਅਰ ਵਗੈਰਾ ਹੋ ਗਏ, ਇਸ ਤਰ੍ਹਾਂ ਦੀਆਂ ਦੁਕਾਨਾਂ ਜਿਹੜੀਆਂ ਲੱਗਦੀਆਂ ਨੇ। ਤੇ ਮੰਦਿਰ ਦੇ ਨੇੜੇ ਹੋਰ ਵੀ ਜ਼ਿਆਦਾ ਜਿਹੜਾ ਉਹ ਇਕੱਠ ਹੋਇਆ ਹੋਇਆ। ਬਾਕੀ ਨਾਲ ਨਾਲ ਦੁਕਾਨਾਂ ਸਾਰੀਆਂ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਚੱਲਦੇ ਹਾਂ ਆਹ ਸਾਈਡ ਜਿੱਧਰ ਝੂਲੇ ਲੱਗੇ ਹੋਏ ਨੇ ਹਨਾ। ਪਹਿਲਾਂ ਇਹ ਸਾਈਡ ਆਪਾਂ ਜਿਹੜੀ ਉਹ ਦੇਖ ਕੇ ਆਉਂਦੇ ਹਾਂ। ਤੇ ਇੱਥੇ ਕੁਝ ਇਸ ਤਰ੍ਹਾਂ ਦੀਆਂ ਦੁਕਾਨਾਂ ਵੀ ਜਿਹੜੀਆਂ ਲੱਗਦੀਆਂ ਨੇ, ਮਠਿਆਈ ਵਾਲੀਆਂ ਹੋ ਗਈਆਂ, ਪਕੌੜੇ ਵਗੈਰਾ ਹੋ ਗਏ, ਐਵੇਂ ਦੀਆਂ ਦੁਕਾਨਾਂ ਬਹੁਤ ਵੱਡੀਆਂ ਵੱਡੀਆਂ ਲੱਗੀਆਂ ਹੋਈਆਂ ਨੇ ਹਨਾ। ਮਠਿਆਈ ਹੋ ਗਈ, ਪਕੌੜੇ ਹੋ ਗਏ ਗਰਮ ਗਰਮ, ਐਵੇਂ ਦੀਆਂ ਚੀਜ਼ਾਂ ਸਾਰੀਆਂ ਦੁਕਾਨਾਂ ਇੱਥੇ ਹੈਗੀਆਂ ਨੇ। ਆ ਵੀ ਤੁਸੀਂ ਬਰਫੀਆਂ ਵਗੈਰਾ, ਲੱਡੂ ਜਿਹੜੇ ਉਹ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦਾ ਬਹੁਤ ਸਾਰਾ ਸਮਾਨ ਖਾਣ ਪੀਣ ਵਾਲਾ ਜਰਗ ਦੇ ਮੇਲੇ ਦੇ ਉੱਪਰ ਮਿਲੂ। ਇੱਧਰ ਗਰਮ ਗਰਮ ਜਲੇਬੀਆਂ ਵੀ ਜਿਹੜੀਆਂ ਉਹ ਬਣ ਰਹੀਆਂ ਨੇਗੀਆਂ। ਤੇ ਹੁਣ ਆਪਾਂ ਚੱਲਦੇ ਹਾਂ ਦੂਸਰੀ ਸਾਈਡ, ਝੂਲੇ ਵਗੈਰਾ ਜਿਹੜੇ ਉਹ ਦੇਖਦੇ ਆ ਹਨਾ। ਤੇ ਇਹ ਝੂਲੇ ਵੀ ਜਿਹੜੇ ਉਹ ਲੱਗੇ ਨੇ, ਮਿੱਕੀ ਮਾਊਸ ਹੋ ਗਿਆ ਜਿਵੇਂ ਬੱਚਿਆਂ ਵਾਲੇ ਝੂਲੇ ਜਾਂ ਵੱਡਿਆਂ ਵਾਸਤੇ ਟ੍ਰੇਨ ਵਗੈਰਾ ਹੋ ਗਈ ਹੈ ਨਾ, ਇਸ ਤਰ੍ਹਾਂ ਦੇ ਝੂਲੇ ਵੀ ਸਾਰੇ ਇੱਥੇ ਉਹ ਲੱਗੇ ਨੇ। ਤੇ ਇੱਧਰ ਸਾਹਮਣੇ ਜਿਹੜਾ ਇਹ ਮੰਦਿਰ ਆ ਗਿਆ, ਤੇ ਮੰਦਿਰ 'ਚ ਵੀ ਆਪਾਂ ਜਾਵਾਂਗੇ। ਪਹਿਲਾਂ ਇੱਧਰੋਂ ਝੂਲੇ ਦਿਖਾ ਕੇ ਫਿਰ ਆਪਾਂ ਚੱਲਦੇ ਹਾਂ ਮੰਦਿਰ ਵੱਲ ਨੂੰ। ਤੇ ਇੱਥੇ ਵੀ ਉਸੇ ਤਰ੍ਹਾਂ ਸਾਰੀਆਂ ਮਠਿਆਈ ਵਾਲੀਆਂ ਦੁਕਾਨਾਂ ਆ ਗਈਆਂ ਹਨ, ਬਰਫੀ ਵਗੈਰਾ ਆ ਗਈ, ਬਹੁਤ ਸਾਰਾ ਸਮਾਨ ਹੈ ਇਹਨਾਂ ਦੀ ਦੁਕਾਨ ਦੇ ਉੱਪਰ। ਲਓ ਜੀ, ਇਸ ਤਰ੍ਹਾਂ ਦੀਆਂ ਦੁਕਾਨਾਂ ਲੱਗਦੀਆਂ ਨੇ ਜਰਗ ਦੇ ਮੇਲੇ ਦੇ ਵਿੱਚ, ਜਲੇਬੀਆਂ, ਪਕੌੜੇ ਹੋ ਗਏ ਜਿਵੇਂ। ਤੇ ਇੱਧਰ ਸਾਰੇ ਆਹ ਝੂਲੇ ਲੱਗੇ ਹੋਏ ਨੇ ਛੋਟੇ ਬੱਚਿਆਂ ਵਾਸਤੇ, ਇੱਥੇ ਝੂਲੇ ਸਾਰੇ ਹੈਗੇ ਨੇ ਹਨਾ, ਛੋਟੇ ਬੱਚੇ ਇੰਜੋਏ ਜਿਹੜਾ ਉਹ ਕਰ ਸਕਦੇ ਨੇ ਝੂਲਿਆਂ ਦੇ ਉੱਪਰ। ਬਾਕੀ ਹਲੇ ਸਵੇਰ ਦਾ ਜਿਹੜਾ ਉਹ ਟਾਈਮ ਆ, ਦਿਨ ਦੇ ਟਾਈਮ, ਸ਼ਾਮ ਦੇ ਟਾਈਮ ਹੋਰ ਵੀ ਜਿਹੜਾ ਉਹ ਭਾਰੀ ਇਕੱਠ ਹੋ ਜਾਊਗਾ ਝੂਲੇ ਵਾਲੀ ਸਾਈਡ। ਜਿਵੇਂ ਇੱਧਰ ਆਹ ਟ੍ਰੇਨ ਜਿਹੜੀ ਉਹ ਚੱਲ ਰਹੀ ਆ, ਤੇ ਉਸੇ ਤਰ੍ਹਾਂ ਇੱਧਰ ਆਹ ਵੱਡੀ ਟ੍ਰੇਨ ਵੀ ਜਿਹੜੀ ਉਹ ਹੈਗੀ ਸਾਹਮਣੇ ਹਨਾ। ਤੇ ਇਹ ਹਲੇ ਚੱਲੀ ਨਹੀਂ, ਜੇ ਚੱਲੀ ਆਪਾਂ ਜ਼ਰੂਰ ਤੁਹਾਨੂੰ ਦਿਖਾਵਾਂਗੇ। ਤੇ ਇੱਧਰ ਵੀ ਆਹ ਛੋਟੇ ਬੱਚਿਆਂ ਵਾਲੇ ਝੂਲੇ ਨੇਗੇ, ਤੇ ਇੱਥੇ ਬੱਚੇ ਇੰਜੋਏ ਵੀ ਜਿਹੜਾ ਉਹ ਕਰ ਰਹੇ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇਸ ਤਰ੍ਹਾਂ ਦੇ ਛੋਟੇ ਬੱਚਿਆਂ ਦੇ ਇੰਜੋਏ ਵਾਸਤੇ ਝੂਲੇ ਹਨਾ, ਮਿੱਕੀ ਮਾਊਸ ਤੇ ਬੱਚੇ ਖੇਡਣ ਲੱਗੇ ਹੋਏ ਨੇ।
ਲਓ ਜੀ, ਹੁਣ ਆਪਾਂ ਚੱਲਦੇ ਹਾਂ ਮੰਦਿਰ ਵੱਲ ਨੂੰ ਤੇ ਮੰਦਿਰ 'ਚ ਦਰਸ਼ਨ ਜਿਹੜੇ ਉਹ ਤੁਹਾਨੂੰ ਕਰਵਾਉਣੇ ਆ। ਬਾਕੀ ਇੱਧਰ ਵੀ ਨਾਲ ਨਾਲ ਸਾਰੀਆਂ ਦੁਕਾਨਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਜਵੈਲਰੀ ਵਗੈਰਾ ਵਾਲੀਆਂ। ਬਾਕੀ ਖਾਣ ਪੀਣ ਵਾਲੀਆਂ ਦੁਕਾਨਾਂ ਵੀ ਬਹੁਤ ਸਾਰੀਆਂ ਇੱਥੇ ਜਿਹੜੀਆਂ ਉਹ ਮਿਲ ਜਾਣਗੀਆਂ ਤੁਹਾਨੂੰ। ਆਈਸਕ੍ਰੀਮ ਹੋ ਗਈ ਜਿਵੇਂ ਹਨਾ, ਜਾਂ ਹੋਰ ਜੂਸ ਵਗੈਰਾ ਹੋ ਗਿਆ ਨਾ, ਇਸ ਤਰ੍ਹਾਂ ਦੀਆਂ ਦੁਕਾਨਾਂ। ਤੇ ਲਓ ਵੀ ਇੱਧਰ ਤੁਸੀਂ ਦੇਖੋ, ਬਹੁਤ ਭਾਰੀ ਜਿਹੜਾ ਰਸ਼ ਹੋਇਆ ਹੋਇਆ ਇਕੱਠ ਦੁਕਾਨਾਂ ਤੇ ਤੁਸੀਂ ਜਿਹੜਾ ਉਹ ਦੇਖ ਸਕਦੇ ਹੋਗੇ। ਤੇ ਹੁਣ ਚੱਲਦੇ ਹਾਂ ਆਪਾਂ ਮੰਦਿਰ 'ਚ ਨੂੰ, ਤੇ ਮੰਦਿਰ ਦੀ ਵੀ ਬਹੁਤ ਸੋਹਣੀ ਸਜਾਵਟ ਜਿਹੜੀ ਉਹ ਕੀਤੀ ਹੋਈ ਹੈ। ਤੇ ਮੰਦਿਰ 'ਚ ਵੀ ਬਹੁਤ ਭਾਰੀ ਜਿਹੜਾ ਉਹ ਰਸ਼ ਹੈਗਾ ਸੰਗਤਾਂ ਦਾ। ਤੇ ਆਹ ਤੁਸੀਂ ਦੇਖੋ ਪੱਖੇ ਕਿੰਨੇ ਸੋਹਣੇ ਲੱਗਦੇ ਨੇ, ਹਵਾ ਦੇ ਨਾਲ ਇਹ ਘੁੰਮ ਰਹੇ ਨੇ। ਤੇ ਬਾਕੀ ਇੱਧਰ ਮੰਦਿਰ ਦੇ ਨਾਲ ਨਾਲ ਸਾਰੀਆਂ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ ਹਨਾ, ਪ੍ਰਸ਼ਾਦ ਵਾਲੀਆਂ ਬਹੁਤ ਸਾਰੀਆਂ ਦੁਕਾਨਾਂ ਨੇਗੀਆਂ ਇੱਥੇ। ਇੱਥੋਂ ਸੰਗਤਾਂ ਪ੍ਰਸ਼ਾਦ ਲੈ ਕੇ ਜਾਂਦੀਆਂ ਨੇ, ਲੱਡੂ ਹੋ ਗਏ ਜਿਵੇਂ ਹਨਾ, ਤੇ ਹੋਰ ਖਿੱਲਾਂ ਦਾ ਸਾਰਾ ਪ੍ਰਸ਼ਾਦ। ਫਿਰ ਅੰਦਰ ਦਰਸ਼ਨ ਕਰਨ ਜਾਂਦੀਆਂ ਨੇ ਤੇ ਸਾਰਾ ਇਹ ਪ੍ਰਸ਼ਾਦ ਇੱਥੋਂ ਲੈ ਕੇ ਹਨਾ। ਇਸ ਤਰ੍ਹਾਂ ਬੱਚੇ ਆਉਂਦੇ ਨੇ ਮੇਲੇ ਦੇ ਵਿੱਚ। ਕੀ ਨਾਮ ਆ ਬੱਚੇ? ਕਿਹੜੀ ਕਲਾਸ 'ਚ ਪੜ੍ਹਦੇ ਹੋ? ਫਸਟ 'ਚ। ਤੇ ਐਵੇਂ ਬੱਚੇ ਆਉਂਦੇ ਨੇ ਮੇਲੇ ਦੇ ਵਿੱਚ, ਇੰਜੋਏ ਜਿਹੜਾ ਉਹ ਕਰਦੇ ਨੇ ਹਨਾ। ਹਾਂਜੀ, ਤੇ ਚਲੋ ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਮੰਦਿਰ ਦੇ ਵਿੱਚ, ਤੇ ਬਾਕੀ ਸਜਾਵਟ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਸਜਾਵਟ ਜਿਹੜੀ ਉਹ ਕੀਤੀ ਹੋਈ ਹੈ। ਚੱਲਦੇ ਆਪਾਂ ਮੰਦਿਰ ਦੇ ਜਿਹੜੇ ਉਹ ਦਰਸ਼ਨ ਤੁਹਾਨੂੰ ਕਰਵਾਉਣੇ ਆ। ਬਾਕੀ ਇੱਥੇ ਬਹੁਤ ਸੰਗਤਾਂ ਦਾ ਭਾਰੀ ਜਿਹੜਾ ਉਹ ਇਕੱਠ ਹੋਇਆ ਹੋਇਆ ਹਨਾ। ਜਿਵੇਂ ਮੈਂ ਦੱਸਿਆ ਸੀ ਵੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਜਰਗ ਦੇ ਮੇਲੇ ਵਿੱਚ, ਦੂਰੋਂ ਦੂਰੋਂ ਸੰਗਤਾਂ ਆ ਕੇ ਮੇਲੇ ਦੇ ਵਿੱਚ ਸ਼ਾਮਲ ਹੁੰਦੀਆਂ ਨੇ, ਮੱਥਾ ਜਿਹੜਾ ਉਹ ਟੇਕਣ ਪਹੁੰਚਦੀਆਂ ਨੇਗੀਆਂ।
ਸਾਰੀ ਸੰਗਤ ਨੂੰ ਬੇਨਤੀ ਆ ਕਿ ਆਪਣੇ ਜਿਹੜੇ ਪ੍ਰਸ਼ਾਦ ਦੇ ਲਿਫਾਫੇ ਨੇ, ਉਹਨਾਂ ਦੀਆਂ ਗੱਠਾਂ ਪਹਿਲੇ ਖੋਲ੍ਹ ਕੇ ਰੱਖਿਆ ਕਰੋ। ਦਰਬਾਰ ਦੇ ਵਿੱਚ ਅੰਦਰ ਬਾਹਰ ਉਹਨਾਂ ਦੇ ਉੱਪਰ ਪਾਇਆ ਜਾਵੇ। ਜੈ ਮਾਤਾ ਦੀ, ਜੈ ਮਾਤਾ ਦੀ। ਜਿੰਨੀ ਵੀ ਸੰਗਤ ਆਈ ਆ, ਮਹਾਮਾਈ ਜਿਹੜੀਆਂ ਆਸਾਂ ਮੁਰਾਦਾਂ ਲੈ ਕੇ ਆਏ ਨੇ ਸੰਗਤ, ਉਹਨਾਂ ਦੀਆਂ ਮਹਾਮਾਈ ਪੂਰੀਆਂ ਕਰੇ, ਸਭ ਦੀਆਂ ਮਹਾਮਾਈ ਝੋਲੀਆਂ ਭਰੇ। ਜਿਹੜੀ ਸੰਗਤ ਆ, ਇਹ ਰੱਬ ਦਾ ਰੂਪ ਹੁੰਦੀ ਆ। ਮਹਾਮਾਈ ਇਹਨਾਂ ਦੇ ਉੱਪਰ ਕਿਰਪਾ ਰੱਖੇ। ਜੈ ਮਾਤਾ ਦੀ, ਜੈ ਮਾਤਾ ਦੀ।
ਲਓ ਜੀ, ਉੱਪਰੋਂ ਤੁਹਾਨੂੰ ਆਪਾਂ ਦਰਸ਼ਨ ਜਿਹੜੇ ਉਹ ਕਰਵਾਤੇ। ਹੁਣ ਆਪਾਂ ਚੱਲਦੇ ਹਾਂ ਥੱਲੇ ਵਾਲੀ ਸਾਈਡ ਤੇ ਤੁਸੀਂ ਇਕੱਠ ਜਿਹੜਾ ਉਹ ਦੇਖ ਲਿਆ ਹਨਾ ਸੰਗਤਾਂ ਦਾ, ਬਹੁਤ ਜਰਗ ਦਾ ਮੇਲਾ ਜਿਹੜਾ ਉਹ ਭਰ ਗਿਆ, ਪਹਿਲਾ ਜਰਗ ਦਾ ਮੇਲਾ। ਤੇ ਇੱਥੇ ਆਹ ਸਾਈਡ ਸੰਗਤਾਂ ਜਿਹੜੀ ਉਹ ਆ ਕੇ ਮਿੱਟੀ ਕੱਢਦੀਆਂ ਨੇ ਤੇ ਉੱਪਰ ਮੱਥਾ ਟੇਕਣ ਤੋਂ ਬਾਅਦ ਚੋਂ ਹਨਾ ਇੱਥੇ ਜਿਹੜੀ ਉਹ ਸੰਗਤਾਂ ਵੱਲੋਂ ਉਹ ਮਿੱਟੀ ਕੱਢੀ ਜਾਂਦੀ ਆ। ਤੇ ਇਸੇ ਤਰ੍ਹਾਂ ਜਿਹੜਾ ਉਹ ਬਹੁਤ ਹਜ਼ਾਰਾਂ ਸਾਲਾਂ ਤੋਂ ਇਹ ਮੇਲਾ ਜਿਹੜਾ ਉਹ ਚੱਲਦਾ ਆ ਰਿਹਾ। ਤੇ ਬਾਕੀ ਉੱਪਰ ਮੱਥਾ ਟੇਕਣ ਤੋਂ ਬਾਅਦ ਚੋਂ ਫਿਰ ਸੰਗਤਾਂ ਇੱਥੇ ਆ ਕੇ ਜਿਹੜਾ ਉਹ ਮੱਥਾ ਉਹ ਟੇਕਦੀਆਂ ਨੇ ਹੈਗੀਆਂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗਿਓਂ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਉਣੇ ਆਗੇ। ਤੇ ਆਹ ਇੱਧਰ ਸਾਰਾ ਉਹ ਮੰਦਿਰ ਆ ਹਨਾ, ਇਹ ਮੰਦਿਰ ਉੱਪਰ ਬਣਿਆ ਹੋਇਆ। ਚੱਲਦੇ ਆ ਜੀ ਹੁਣ ਆਪਾਂ ਆਹ ਸਥਾਨ ਦੇ ਜਿਹੜੇ ਉਹ ਦਰਸ਼ਨ ਕਰਦੇ ਆ। ਆਪਾਂ ਦਰਸ਼ਨ ਜਿਹੜੇ ਉਹ ਤੁਹਾਨੂੰ ਅੰਦਰੋਂ ਕਰਵਾਤੇ ਤੇ ਕੁਛ ਇਸ ਤਰ੍ਹਾਂ ਦੇ ਰੰਗ ਵੀ ਜਿਹੜੇ ਉਹ ਹੁੰਦੇ ਨੇ ਜਰਗ ਦੇ ਮੇਲੇ ਦੇ ਉੱਪਰ। ਬਾਬੇ ਇੱਥੇ ਪਹੁੰਚੇ ਹੋਏ ਨੇ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ।
ਆਪਾਂ ਦਰਸ਼ਨ ਜਿਹੜੇ ਉਹ ਕਰ ਲਏ ਤੇ ਹੁਣ ਚੱਲਦੇ ਆਪਾਂ ਅੱਗੇ ਨੂੰ। ਤੇ ਇੱਥੇ ਵੀ ਜਿਹੜੀ ਉਹ ਸੰਗਤਾਂ ਵੱਲੋਂ ਜਿਹੜੀ ਉਹ ਮਿੱਟੀ ਕੱਢੀ ਜਾਂਦੀ ਆ ਨਾ, ਉੱਪਰੋਂ ਮੱਥਾ ਟੇਕ ਕੇ ਫਿਰ ਇੱਥੇ ਸੰਗਤਾਂ ਜਿਹੜੀਆਂ ਉਹ ਆਉਂਦੀਆਂ ਨੇ ਮਿੱਟੀ ਕੱਢਣ ਵਾਸਤੇ। ਹਾਂਜੀ, ਆਪਾਂ ਤੁਹਾਨੂੰ ਅੰਦਰੋਂ ਮੰਦਿਰ ਦੇ ਵੀ ਜਿਹੜੇ ਉਹ ਦਰਸ਼ਨ ਕਰਵਾਤੇ, ਬਾਕੀ ਸਾਰਾ ਆਪਾਂ ਮੇਲਾ ਤੁਹਾਨੂੰ ਦਿਖਾਇਆ ਜਰਗ ਦਾ ਹਨਾ, ਵੀ ਕਿਸ ਤਰ੍ਹਾਂ ਮੇਲੇ ਦੇ ਵਿੱਚ ਦੁਕਾਨਾਂ ਲੱਗਦੀਆਂ ਨੇ, ਝੂਲੇ ਜਿਹੜੇ ਉਹ ਲੱਗਦੇ ਨੇ। ਤੇ ਇਹ ਜਿਹੜਾ ਜਰਗ ਦਾ ਪਹਿਲਾ ਮੇਲਾ 18 ਮਾਰਚ ਦਾ, ਬਾਕੀ ਇਹ ਤੋਂ ਜਿਹੜਾ ਅਗਲਾ ਮੇਲਾ ਉਹ ਹੈਗਾ 25 ਮਾਰਚ ਦਾ, ਤੇ ਜਿਹੜਾ ਤੀਸਰਾ ਮੇਲਾ ਉਹ ਹੈਗਾ 1 ਅਪ੍ਰੈਲ ਦਾ ਹਨਾ। ਇਹ ਤਰੀਕਾਂ ਦੇ ਜਿਹੜੇ ਉਹ ਮੇਲੇ ਨੇ, ਮੰਗਲਵਾਰ ਦਿਨ ਦਾ ਜਿਹੜਾ ਉਹ ਮੇਲਾ ਹੁੰਦਾ ਜਰਗ ਦੇ ਵਿੱਚ, ਤੇ ਤਿੰਨ ਮੇਲੇ ਇਹ ਲੱਗਣੇ ਨੇ। ਸੋ ਇਹ ਵੀਡੀਓ ਨੂੰ ਆਪਾਂ ਅੱਜ ਦੀ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।